ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ, ਪੈਸੇ ਲਾਉਣੇ ਹੁੰਦੇ ਆ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ ਬਾਰਡਰ ਤੇ, ਜ਼ਿਲ੍ਹਾ ਆਪਣਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਬਾਈ ਅਸ਼ਵਨੀ ਕੁਮਾਰ ਜੀ ਦੇ ਫਾਰਮ ਤੇ ਪਹੁੰਚ ਚੁੱਕੇ ਆ। ਦੋ ਵਹਿੜਾਂ ਲੈ ਕੇ ਆਇਆ ਤੇ ਇੱਕ ਜਿਹੜੀ ਆ ਮੱਝ ਲੈ ਕੇ ਆਇਆ। ਸਾਰਿਆਂ ਦੀ ਡਿਟੇਲ ਲੈ ਕੇ ਕਰਦੇ ਆ ਸਾਂਝੀ, ਐਂਡ ਤੱਕ ਜਰੂਰ ਬਣੇ ਰਹੋ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਕੋਈ ਫਾਇਦਾ ਹੋ ਜੇ, ਮਾਤੜ ਦਾ ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ ਜੀ। ਤੇ ਆਓ ਕਰੀਏ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ, ਜੀ ਆਇਆਂ ਨੂੰ ਜੀ।
ਚੜ੍ਹਦੀ ਕਲਾ, ਠੀਕ ਠਾਕ ਸਿੱਧਾ?
ਚੜ੍ਹਦੀ ਕਲਾ। ਹਾਂਜੀ ਜੀ।
ਠੀਕ ਹੈ ਜੀ। ਤੇ ਐਡਰੈਸ ਕਰੀਏ ਨੋਟ।
ਆਪਣਾ ਨਾਮ ਜੀ ਅਸ਼ਵਨੀ ਕੁਮਾਰ, ਪਿੰਡ ਖੇਮਕਰਨ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂ, Mobile number?
8196902120।
ਇੱਕ ਹੀ ਅੱਜ ਫਿਰ ਤਿੰਨ ਆ।
ਹਾਂਜੀ ਹਾਂਜੀ, ਤੇ
ਠੀਕ ਹੈ, ਸ਼ੁਰੂਆਤ ਇਹ ਤੋਂ ਕਰੀਏ ਨੀਲੀ ਰਾਵੀ ਚ ਦੀ ਜਿਹੜੀ।
ਹਾਂਜੀ ਹਾਂਜੀ
ਠੀਕ ਹੈ, ਕਿੰਨਾ ਕੁ ਦੁੱਧ ਤੁਹਾਡੇ ਆੜੀਏ ਨਾਲ ਭਰ ਜੂ?
ਬਾਬਾ ਜੀ, ਆਪਾਂ ਮੁੱਲ ਲਿਆਂਦੀ ਆ ਤੇ ਘਰ ਵਾਲਿਆਂ ਨੇ 12-13 ਕਿਲੋ ਦੁੱਧ ਦੱਸਿਆ ਹੈ ਤੇ ਆਪਣੀ ਘਰ ਦੀ ਨਹੀਂ ਗੀ।
ਹਾਂ, ਘਰ ਦੀ ਨਹੀਂ, ਆਹੋ ਪਸ਼ੂ ਖਰੀਦਦਾਰੀ ਦਾ ਕੰਮ ਹੈ।
ਹਾਂਜੀ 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 ਹਾਂਜੀ, ਢਿੱਲਾਂ ਚੰਗੀਆਂ ਤੇ ਟਿੱਪਣ ਵੀ ਬਹੁਤ ਪੋਲੀ ਆ।
ਬਾਕੀ ਢਿੱਲ ਢੁੱਲ ਚੰਗੀ ਹਨਾ, ਵਿਖਾਈਏ। ਹਾਂ, ਟਿੱਪਣ ਪੋਲੀ ਆ, ਚੋਣ ਵੀ ਉਦਾਂ ਹੀ ਫਿਰ ਪੋਲੀ ਆਊ ਦੇ।
ਹਾਂਜੀ, ਐ ਰੂੰ ਵਰਗੀ ਪੋਲੀ ਆ, ਮੈਂ ਟਿੱਪੀ ਆ।
ਵਾਹ ਜੀ ਵਾਹ, ਚੱਡਾ ਚੰਗਾ ਹਨਾ।
ਹਾਂ ਹਾਂ, ਚੱਡਾ ਅਜੇ 5-4 ਦਿਨ ਲਊਗੀ, 5 ਲੈ ਜੇ, 6 ਲੈ ਜੇ।
ਵਾਹ ਜੀ ਵਾਹ। ਨਹੀਂ ਚੰਗੀ।
ਹਾਂਜੀ ਹਾਂਜੀ ਹਾਂਜੀ, ਠੀਕ।
ਤੇ ਸੂਆ ਤੀਜਾ, ਤੋਰਾ ਕਰਾ ਦਈਏ ਚੈੱਕ।
ਲਓ ਜੀ, ਸਿੰਘ ਬਹੁਤ ਸੋਹਣਾ ਲੱਗਾ।
ਸਿੰਗ ਸੁੰਗ ਬੜਾ ਸੋਹਣਾ ਲੱਗਾ ਹਨਾ, ਸਿੰਗ ਬੜਾ ਸੋਹਣਾ ਕਮਾਲ ਦਾ ਲੱਗਾ, ਨਿੱਕਾ ਜਿਹਾ ਸਿੰਗ ਆ,
ਟਿੱਪਣ ਵੀ ਬਾਬਾ ਜੀ ਗਾਵਾਂ ਵਰਗੀ ਆ, ਪੋਲੀ ਰੂੰ ਵਰਗੀ।
ਪੋਲੀ। ਵਾਹ ਜੀ ਵਾਹ, ਵਾਹ ਜੀ ਵਾਹ। ਸੱਜਣੋ ਨੀਲੀ ਰਾਵੀ ਚ ਨਾਲ ਪੱਖ ਰੱਖਦੀ ਆ ਤੇ ਥਣ ਲੇਵਾ ਮੈਂ ਨਾ ਕਮਾਲ ਕਰੀ ਬੈਠੀ, ਸੂੰਦੀ ਨਹੀਂ ਮੇਰੇ ਹਿਸਾਬ ਨਾਲ ਅਜੇ 5-4 ਦਿਨ ਨਹੀਂ, 5 ਦਿਨ ਹੀ ਲੈ ਗਈ, 6 ਦਿਨ ਲੈ ਗਈ ਤੇ ਪੂਰੀ ਬਣ ਜੂਗੀ ਹਨਾ।
ਹਾਂਜੀ, 5 ਕੁ ਦਿਨ ਲਊਗੀ ਜੀ। ਹਾਂਜੀ,
ਲਓ ਜੀ, ਫੇਸ ਕੁਆਲਿਟੀ ਵੇਖ ਲਓ, ਸਿੰਗ ਸੁੰਗ ਦੀ ਬੰਤਰ ਢਿੱਲ ਚੰਗੀ ਜੀ ਹਵਾਨੇ ਚ।
ਬੰਦੀ ਬਾਬਾ ਜੀ।
ਬੰਦੋ ਬੰਦੋ ਲਾਇਓ, ਮੋੜ ਲਿਓ ਜੀ। ਵਾਹ ਜੀ ਵਾਹ, ਪੂਰਾ ਓਕੇ ਰਿਪੋਰਟ ਆ ਮੱਝ। ਬਾਕੀ ਲਾਲ ਲੂੜ ਵੀ ਚੰਗੇ ਆ, ਹਵਾਨੇ 'ਚ ਵੀ ਡੱਬ ਡੁੱਬਿਆ, ਮੱਥੇ 'ਚ ਵੀ ਬੱਲ ਨੇ, ਠੀਕ ਆ। ਤੇ ਸਾਰੀਆਂ ਨਿਸ਼ਾਨੀਆਂ ਨੂੰ ਜਿਵੇਂ ਕਹਿਣ ਲੱਗੇ ਕਿ ਕੁਝ ਕੁ ਨਿਸ਼ਾਨੀਆਂ ਜਿਹੜੀਆਂ ਰਹਿ ਗਈਆਂ ਨੇ, ਪੈਰਾਂ ਤੇ ਨਿਸ਼ਾਨ ਰਹਿ ਗਏ, ਬਾਕੀ ਸਾਰੀਆਂ ਹੀ ਓਕੇ ਆ। ਲਓ ਜੀ, ਤੇ ਮੈਂਹ ਚੰਗੀ ਸੱਜਣੋ, ਪਿੱਛੋਂ ਬੰਦੀ ਥਾਂਦੀ ਆ, ਦੁੱਧ ਵੀ 13, 12-13 ਕਿਲੋ ਜਿਹੜਾ ਪਾਊਗੀ, ਕਿਉਂਕਿ ਬਾਡੀ ਬਣਤਰ ਤੇ ਚੱਡੇ ਦੇ ਹਿਸਾਬ ਨਾਲ ਲੱਗਦਾ ਸਾਨੂੰ।
ਅਰੇ
ਬਾਕੀ ਸਾਰੇ ਸੂਝਵਾਨ ਆ, ਸਾਰੇ ਸਿਆਣੇ ਨੇ, ਆਪਦੀ ਸਮਝ ਲਾਇਓ। ਤੇ ਗੱਲ ਮੁੱਲ ਦੀ ਕਰੀਏ, ਕਿੰਨੇ ਦੀ ਦੇ ਦਈਏ?
ਬਾਬਾ ਜੀ, ਆਪਾਂ ਰੇਟ ਕਰਨੇ ਆ ਫਿਕਸ ਹੀ, ਇੱਕੋ ਹੀ।
ਫਿਕਸ ਇੱਕੋ ਇੱਕੋ ਹੀ।
90,000 ਦੀ ਮੈਂ ਬਾਬਾ ਜੀ ਦੇ ਦਿਆਂ।
ਠੀਕ ਸਰ।
ਹਾਂ, ਕੋਈ ਲੱਖ ਨਹੀਂ, ਕੋਈ 1.25 ਲੱਖ ਨਹੀਂ।
ਠੀਕ ਆ।
ਹਾਂਜੀ।
ਤੇ ਕੋਈ ਮਾਣ ਤਾਣ ਹੋ ਜੂ?
ਮਾਣ ਤਾਣ ਥੋੜਾ ਬਹੁਤਾ ਕਰ ਦਿਆਂਗੇ।
ਘਰ ਆਇਆਂ ਦਾ ਹੀ ਕਰਨਾ।
ਜਿੰਨੇ ਜੋਗੇ ਕਰ।
ਠੀਕ ਕਰ ਦਿਓ। ਬਾਕੀ ਕਿ ਲਾ ਕੇ ਵਿਖਾਇਓ ਮਾੜੀ ਜਿਹੀ।
ਮਾਮਾ ਜੀ, ਜਿਸ ਤਰ੍ਹਾਂ ਮਰਜ਼ੀ ਵੇਖੋ, ਅਜੇ 5-7 ਦਿਨ ਲੈਂਦੀ ਹੈ, ਮੈਂ ਤਾਂ ਤਿਆਰੀ ਫੁੱਲ
ਵਾਹ ਜੀ ਵਾਹ, ਵਾਹ ਜੀ ਵਾਹ, ਚੱਡਾ ਚੰਗਾ।
ਅਜੇ ਬਾਬਾ ਜੀ ਅੱਧ ਚ ਨਹੀਂ ਆਈ।
ਵਾਹ ਜੀ ਵਾਹ। ਨਹੀਂ, ਲੈ ਜਾਣੇ ਆ ਜੀ, 5-6 ਦਿਨ ਲੈ ਜਾਣੇ ਆ, ਹਨਾ। ਆਹ ਸੂਈ ਸਵਾਈ ਹੈ ਵੈੜ?
ਹਾਂਜੀ।
ਠੀਕ ਆ, ਬੱਚਾ ਕਿਹੜਾ ਆਂਦਾ?
ਇਹਦੀ ਆਹ ਵੱਛੀ ਜੇ ਬਾਬਾ ਜੀ।
ਆਹ ਵੱਛੀ ਆ ਗਈ ਹੈ ਨਾ, ਆਹ ਵੱਛੀ ਸੱਜਣੋ ਆ ਗਈ ਹੈ।
ਨਿੱਕੀ ਦੀ ਆਹ ਵੱਛੀ ਜੇ ਨਿੱਕੀ।
ਤੇ ਵੈੜ ਥੱਲੇ ਦੁੱਧ ਕਿੰਨਾ ਕੁ?
10 ਕਿਲੋ ਧਾਰਾਂ ਜੇ ਦੋ ਟਾਈਮਾਂ ਦੀਆਂ। ਅਜੇ ਚਲੋ ਸਵੱਤਾ ਹੈ, ਬਣਦਾ ਡੰਗਰ ਸ਼ਾਮਾਂ ਨੂੰ।
ਤੇ ਟਾਈਮ ਕਿੰਨਾ ਕੁ ਐਡ ਕੇ ਨਾ ਹੋ ਗਿਆ ਹੋਊਗਾ?
ਬਾਬਾ ਜੀ, ਆਹ ਵੱਛੀ ਜੇ, ਇਹਨੂੰ ਮਹੀਨੇ ਦੀ ਗਿਣ ਲਓ, ਇਹਨੂੰ 1.5 ਮਹੀਨੇ ਦੀ ਗਿਣ ਲੇ ਕੋਈ, ਇਹਨੂੰ 7 ਮਹੀਨਿਆਂ ਦੀ ਗਿਣ ਲੇ। ਆਹ ਤੁਹਾਡੇ ਹਾਂਜੀ।
ਸੱਜਣੋ, ਟਾਈਮ ਕਰ ਲਓ ਨੋਟ। 12 ਵੱਜ ਕੇ ਤੇ 47 ਮਿੰਟ ਹੋ ਗਏ ਆ, ਹਾਂਜੀ। ਖੁੱਲ ਗਏ। ਤੇ ਦੁਪਹਿਰ ਦਾ ਅਜੇ ਸਮਾਂ ਹੋਣ ਡਿਆ, ਸ਼ਾਮ ਨੂੰ ਬਣਨੀ ਆ। ਅਡਰ ਕੁਆਲਿਟੀ ਦਾ ਹਿਸਾਬ ਲਾ ਲਿਓ, ਕਿੰਨੀ ਕੁ ਹੋਰ ਬਣਨੀ ਆ, ਕਿੰਨਾ ਕੁ ਹੋਰ ਭਾਂਡਾ ਬਣਾਉਂਦੀ ਆ, ਉਹਦਾ ਫਿਰ ਹਿਸਾਬ ਕਿਤਾਬ ਲੱਗ ਜਾਂਦਾ ਕਿ ਇੰਨੀ ਕੁ ਹੋਰ ਬਣ ਜਾਂਦੇ ਪਸ਼ੂ। ਲਓ ਜੀ, 10 ਕਿਲੋ ਦੋ ਟਾਈਮਾਂ ਦਾ ਦੁੱਧ ਜੀ, ਮਗਰ ਵੱਛੀ ਆ।
ਦੂਸਰੇ ਸੂਏ ਬਾਬਾ।
ਦੂਸਰੇ ਸੂਏ। ਦਿਨੇ ਕਿੰਨੇ ਕੁ ਵਜੇ ਚਵਾਈ ਹੋਈ ਹੋਊਗੀ?
ਬਾਬਾ, 7 ਵਜੇ ਚੋਈ।
7 ਤੋਂ 7 ਦਾ ਹਿਸਾਬ ਲਾਈਏ ਫਿਰ ਟਾਈਮ ਪਿਆ ਦੇ।
ਹਾਂਜੀ, ਮੈਂ ਤਾਂ
7 ਘੰਟੇ ਪਏ ਆ ਜੀ। ਲਓ ਜੀ, 7 ਘੰਟੇ ਸੱਜਣੋ ਅਜੇ ਚਵਾਈ ਦਾ ਹਿਸਾਬ ਲਾਈਏ ਤੇ ਟਾਈਮ ਪਿਆ। ਲਓ ਜੀ, ਥਣ ਥੁਣ ਬੜਾ ਸੋਹਣਾ ਵੈੜ ਨੂੰ ਲੱਗਾ, ਅਡਰ ਕੁਆਲਿਟੀ ਵੀ ਚੰਗੀ ਆ। ਲਓ ਜੀ, ਤੇ ਰੇਟ ਫਿਕਸ ਇੱਕੋ ਹੀ?
ਬਾਬਾ ਜੀ, 30,000 ਦੀ।
ਵਾਹ ਜੀ ਵਾਹ, 30 ਦੀ।
40 ਨਹੀਂ, ਕੋਈ 50 ਨਹੀਂ।
ਠੀਕ ਹੈ ਜੀ।
ਹਾਂ ਨਾ ਹੀ।
ਹਾਂ ਨਹੀਂ। ਹਾਂਜੀ। ਤੇ ਇਹਦੇ ਕੋਲ ਦੁੱਧ ਪੱਕਾ ਕਿੰਨਾ ਆ ਗਿਆ
ਬਾਬਾ ਜੀ, ਇਹਦੇ ਥੱਲੇ 15 ਕਿਲੋ ਦੁੱਧ ਆ।
15 ਕਿਲੋ।
ਮਿਣ ਲਵੇ, ਤੋਲ ਲਵੇ।
ਠੀਕ ਹੈ। ਹਾਂਜੀ। ਥਣ ਬੜਾ ਸੋਹਣਾ ਲੱਗਾ ਨਾ। ਖੁੱਲ ਗਏ। ਲਓ ਜੀ, ਥਣ ਬੜਾ ਸੋਹਣਾ ਲੱਗਾ ਇਹਨੂੰ, ਚੰਗਾ ਮੱਝਾਂ ਵਾਲਾ ਥਣ ਲੱਗਾ। ਤੇ ਦੂਜਾ ਸੂਆ ਹੈ?
ਨਹੀਂ ਜੀ ਬਾਬਾ ਜੀ, ਤੀਜੇ ਸੂਏ।
ਅੱਛਾ, ਤੀਜਾ ਸੂਆ, ਠੀਕ ਹੈ ਜੀ। ਲਓ ਜੀ, ਤੋਰ ਦੋ ਹੌਲੀ ਹੌਲੀ। ਲਓ ਜੀ, ਤੇ ਤੀਜਾ ਸੂਆ ਸੱਜਣੋ ਵੈੜ ਆ। ਲਾਇਓ ਨਹੀਂ, ਐਨੂੰ ਲਾਇਓ, ਐਨੂੰ ਤੋਰ ਦੋ।
ਮਗਰ ਹੋ ਜਾ ਤੁਸੀਂ, ਪੱਠਿਆਂ ਨੂੰ ਜਾਂਦੀ ਹੁਣ ਉੱਡ ਕੇ।
ਲਓ ਜੀ ਸੱਜਣੋ, ਤੀਸਰਾ ਸੂਆ ਹੈ।
ਐ ਨੂੰ ਜਾਂਦੀ ਨਾ ਪੱਠਿਆਂ ਨੂੰ।
ਚੱਲ ਇੱਥੇ ਬੰਨ੍ਹ ਲਓ, ਇੱਥੇ ਬੰਨ੍ਹ ਦੋ।
ਨਹੀਂ, ਬਾਹਰ ਕੱਢ ਦਿੰਦੇ ਆ।
ਚੱਲ ਕੱਢ ਦੋ, ਉਹਨੂੰ ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ। ਤੇ ਜੋ ਥਣ ਥੁਣ ਚੰਗਾ ਲੱਗਾ ਜੇ, 15 ਕਿਲੋ ਮੌਕੇ ਦਾ ਦੁੱਧ ਆ, ਠੀਕ ਹੈ ਜੀ। ਕੋਈ ਆਪਣੀ ਤਸੱਲੀ ਕਰਕੇ ਦੋ ਟਾਈਮ ਲੈ ਜੇ।
ਚਾਰ ਟਾਈਮ ਚੋ ਕੇ।
ਹਾਂ।
ਆਪਾਂ 15 ਨੇ 16 ਹੋਏ ਤੇ ਲੈ ਜਾਵੇ, ਨਹੀਂ ਤੇ ਰਹਿਣ ਦੇ।
ਹਾਂ, ਲਓ ਜੀ ਸੱਜਣੋ, ਤੇ ਬਾਕੀ ਕੱਦ ਵਜਨ ਜਿਹੜਾ ਫੁੱਲ ਆ, ਵੱਡੇ ਦੀ ਆ। ਠੀਕ ਹੈ ਜੀ। ਵੱਛਾ ਉਹ ਬੱਚਾ ਜੀ ਸੱਜਣੋ ਮਗਰ।
ਠੰਡੀਆਂ ਸੀਲ ਬਾਬਾ ਜੀ।
ਤੇ ਇਹਦਾ ਭਾਅ?
ਇਹ 35 ਦੀ ਬਾਬਾ ਜੀ।
ਇਹ 35 ਦੀ?
35 ਦੀ, ਉਹ ਵੱਛਾ ਜੀ।
ਉਹ ਵੱਛਾ ਆ ਗਿਆ।
ਕੋਈ ਮਹੀਨੇ ਦਾ ਗਿਣ ਲੇ, ਡੂਢ ਦਾ ਗਿਣ ਲੇ, ਦੋ ਦਾ ਗਿਣ ਲੇ, ਉਹ ਸਾਹਮਣੇ ਜੀ।
ਠੀਕ ਆ, ਇਹ 15 ਕਿਲੋ ਦੁੱਧ ਤੇ ਉਹਦੇ ਥੱਲੇ।
ਹਾਂਜੀ, ਮਿਣ ਲਵੇ ਕੋਈ।
10 ਕਿਲੋ ਦੁੱਧ।
ਜਿਸ ਤਰ੍ਹਾਂ ਮਰਜ਼ੀ।
ਠੀਕ ਆ, ਇਹੋ ਤਿੰਨੇ ਪਸ਼ੂ ਆ।
ਹਾਂਜੀ।
ਲਓ ਜੀ, ਇਹੋ ਤਿੰਨੇ ਪਸ਼ੂ ਆ। ਖਰੀਦਦਾਰੀ ਆਪਣੀ ਤੁਸੀਂ ਆਪ ਕਰਿਓ ਤੇ ਪਸ਼ੂ ਠੀਕ ਆ, ਸੋਹਣੇ ਆ ਤੇ ਮੁੱਲ ਜਾਇਜ਼ ਆ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।